ਸਾਈਂ ਜੀ ਮਿਹਰ ਕਰਨਾ। ਵੀਰ ਜੀ, ਬਾਈਕ ਸਾਈਡ ਤੇ ਲਾ ਲਓ ਮੇਰਾ ਵੀਰ, ਰਸਤੇ 'ਚ ਨਾ ਰੋਕੋ, ਰਸਤਾ ਰੋਕਦਾ ਵੀਰੇ। ਆਜੋ ਵੀਰ ਜੀ, ਆਜੋ ਭੈਣ ਜੀ, ਗਰਮਾ ਗਰਮ ਕੜੀ ਚੌਲ ਨਾਲ ਮਿੱਠੇ ਚੌਲ, ਬਦਾਮਾਂ ਗਿਰੀਏ ਤਿਆਰ ਕੀਤੇ ਹੋਏ। ਕਿਰਪਾ ਕਰਨਾ, ਇਹਨਾਂ ਦੇ ਪਰਿਵਾਰ ਤੇ ਸੁੱਖ ਸ਼ਾਂਤੀ ਬਖਸ਼ਣ। ਆਜੋ ਵੀਰ ਜੀ, ਆਜੋ ਭੈਣ ਜੀ।
ਲਾਗੇ ਹੋ ਜਾਓ ਹੁਣ।
ਮੇਰਾ ਨਾਮ ਸੁਰਜੀਤ ਸਿੰਘ ਜੀ।
ਕੀ ਕਹਿਣਾ ਚਾਹੋਗੇ ਜਿਹੜਾ ਹਰ ਸਾਲ ਸੰਗਾਂ ਦੇ ਮੇਲੇ ਤੇ ਲੰਗਰ ਲਗਾਇਆ ਗਿਆ?
ਇਹ ਸਾਡੇ ਨਾਲ ਟੈਕਸੀ ਸਟੈਂਡ ਵੱਲੋਂ, ਮਤਲਬ ਗੁਰੂ ਅਮਰਦਾਸ ਟੈਕਸੀ ਸਟੈਂਡ ਆ ਫਤਿਹਾਬਾਦ। ਇਹ ਸਾਡੇ ਹਰ ਸਾਲ, ਮਤਲਬ ਅੱਠ ਨੌਂ ਸਾਲ ਹੋ ਚੱਲੇ ਲੰਗਰ ਲਾਉਂਦੇ ਨੇ ਇੱਥੇ। ਇੱਥੇ ਹਰ ਸਾਲ ਹੀ ਮਤਲਬ ਲੰਗਰ ਲਾਈਦਾ ਸ- ਆਪਣੇ ਜਿੰਨੇ ਡਰਾਈਵਰ ਭਰਾ ਦੇ ਸਹਿਯੋਗ ਦੇ ਨਾਲ।
ਡਰਾਈਵਰ ਭਰਾਵਾਂ ਦਾ ਤਾਂ ਬਾਜ਼ਾਰ ਵਾਲੇ ਲੋਕਾਂ ਦਾ ਕਿੰਨਾ ਕੁ ਸਾਥ ਮਿਲਦਾ?
ਬਹੁਤ ਬਹੁਤ ਸਾਥ ਮਿਲਦਾ ਜੀ। ਮਤਲਬ ਡਰਾਈਵਰ ਵੀ ਸਾਥ ਦਿੰਦੇ ਆ, ਜਿਹੜੇ ਆਪਣੇ ਬਾਜ਼ਾਰ ਵਾਲੇ ਆ ਸਾਰੇ ਬਾਜ਼ਾਰ, ਇਹ ਵੀ ਬਹੁਤ ਸਾਥ ਦਿੰਦਾ ਸਾਡਾ ਜੀ।
ਕਿਹੜੀ ਕਿਹੜੀ ਚੀਜ਼ ਦਾ ਜਿਹੜਾ ਲੰਗਰ ਲਗਾਇਆ ਜਾ ਰਿਹਾ?
ਸਾਡਾ ਜਿਹੜਾ ਲੰਗਰ ਇਸ ਵੇਲੇ ਮਤਲਬ ਸਵੇਰੇ ਪਹਿਲਾਂ ਮਿੱਠੇ ਚੌਲਾਂ ਦਾ ਲੱਗਾ ਸੀ, ਹੁਣ ਕਈ ਕੜੀ ਚੌਲ ਆ, ਇਸ ਤੋਂ ਬਾਅਦ ਮਤਲਬ ਚਾਹ ਪਕੌੜੇ ਚੱਲਣਗੇ ਜੀ।
ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਬਲਦੇਵ ਹੈ ਜੀ।
ਕੀ ਕਹਿਣਾ ਚਾਹੋਗੇ ਹਰ ਸਾਲ ਦੀ ਤਰ੍ਹਾਂ ਜਿਹੜਾ
ਮੈਂ ਕਹਿਣਾ ਚਾਹੂੰਗਾ ਕਿ ਇਹ ਡਰਾਈਵਰ ਭਰਾਵਾਂ ਦੀ ਅਤੇ ਪਿੰਡ ਦੇ ਸਹਿਯੋਗ ਸ਼- ਦੇ ਨਾਲ ਸਾਰਾ ਹੀ ਇਹ ਕਾਰਿਆ ਕੀਤਾ ਜਾਂਦਾ ਸੰਗਤਾਂ ਦੇ ਸਹਾਰੇ ਦੇ ਨਾਲ, ਠੀਕ ਹੈ ਜੀ। ਤਾਂ ਇਹ ਲੰਗਰ ਜੋ ਹੈ ਅਸੀਂ ਹਰ ਸਾਲ ਹੀ ਲਾਉਂਦੇ ਹਾਂ ਰਲ ਮਿਲ ਕੇ, ਠੀਕ ਹੈ ਜੀ। ਤੇ ਇਸ ਲੰਗਰ ਦੇ ਵਿੱਚ ਜੋ ਤਿਆਰ ਕੀਤਾ ਜਾਂਦਾ ਹੈ ਚੌਲ, ਕੜੀ ਚੌਲ ਦਾ ਲੰਗਰ, ਮਿੱਠੇ ਚੌਲ, ਚਾਹ ਪਕੌੜੇ ਦਾ ਲੰਗਰ ਅਤੇ ਹੋਰ ਵੀ ਕਈ ਵਸਤੂਆਂ ਦਾ ਲੰਗਰ ਅਸੀਂ ਸਾਰੇ ਮਿਲ ਜੁਲ ਕੇ ਉਪਰਾਲਾ ਕਰਦੇ ਹਾਂ।
ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਬਲਦੇਵ ਸਿੰਘ ਜੀ।
ਕੀ ਕਹਿਣਾ ਚਾਹੋਗੇ ਹਰ ਸਾਲ ਦੀ ਤਰ੍ਹਾਂ ਜਿਹੜਾ ਡਰਾਈਵਰ ਭਰਾਵਾਂ ਵੱਲੋਂ ਜਿਹੜਾ ਲੰਗਰ ਲਗਾਇਆ ਜਾ ਰਿਹਾ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਸਾਨੂੰ ਸੱਤ ਅੱਠ ਸਾਲ ਹੋ ਗਏ ਸੇਵਾ ਕਰਦਿਆਂ ਨੂੰ, ਤਾਂ ਹਾਂ ਜੱਦੀ ਦੇ ਰਹਾਂਗੇ ਤੇ ਸੇਵਾ ਕਰਦੇ ਰਵਾਂਗੇ।
ਕਿਹੜੀ ਕਿਹੜੀ ਅਹ, ਚੀਜ਼ ਦਾ ਜਿਹੜਾ ਲੰਗਰ ਲਗਾਇਆ ਗਿਆ?
ਅਸੀਂ ਇਹ ਤੇ ਕੜੀ ਚੌਲ ਤੇ ਚਾਹ ਪਕੌੜੇ, ਤੇ ਪਿਛਲੀ ਵਾਰ ਤੇ ਸੰਯੋਗ ਨਾਲ ਮਨਾਵਾਂਗੇ ਗਾਂਹ ਵੀ, ਤੇ ਜੇ ਹੋਰ ਸਾਡੀ ਸੇਵਾ ਹੋਊਗੀ ਤਾਂ ਕਰਾਂਗੇ।
ਲਗਾਤਾਰ ਲੰਗਰ ਚੱਲਦਾ?
ਲਗਾਤਾਰ ਚੱਲਦਾ ਵਾ ਹਰ ਸਾਲ, ਹਰ ਸਾਲ ਤੇ ਗਿਆਰਾਂ ਵਜੇ ਤੋਂ ਲੈ ਕੇ ਸ਼ਾਮਾਂ ਨੂੰ ਛੇ ਵਜੇ ਤੱਕ।